ਇਹ ਜੀ ਆ ਨਵਾਂ ਆਇਆ 2-3 ਮਹੀਨੇ ਤੇ ਇਹਨੇ ਪਿੱਛੇ ਜੋਨੀ ਕਲੋਨੀ ਕੱਟੀ ਹੈ ਜੀ। ਹਾਂ, ਮੈਨੂੰ ਕਹਿੰਦਾ ਆਪਣਾ ਪਿੱਛੇ ਲੈ ਲੈ ਤੇ ਮੈਨੂੰ ਇਹ ਘਰ ਦੇ ਦੇ, ਮੈਂ ਦਿੱਤਾ ਨਹੀਂ ਜੀ। ਜੇਸੀਬੀ ਮੰਗਾ ਕੇ ਆ ਸਾਰਾ ਇਹਨੇ ਪਟਰੀ ਪੱਟਤੀ ਸਾਰੀ, ਕਹਿੰਦਾ ਮੈਨੂੰ ਉੱਪਰੋਂ ਹੁਕਮ ਹੈ। ਮੈਨੂੰ ਕਹਿੰਦਾ ਜੀ ਤੇਰੇ ਵਰਗੇ ਫੌਜੀ 50 ਖਰੀਦ ਲੂੰ ਮੈਂ ਮਿੰਟ 'ਚ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦਾ, ਜਿੱਥੇ ਭੱਜਣੀ ਭੱਜ ਲੈ।
ਉਹਨੇ ਪ੍ਰਾਈਵੇਟ ਮੰਗਾ ਕੇ ਜੇਸੀਬੀ ਉਹ ਧੱਕਾ ਕਰਿਆ ਜੀ। ਉਹ ਮੌਕਾ ਦੇਖਿਆ ਜਾਵੇ, ਧੱਕਾ ਕੀ ਹੋ ਰਿਹਾ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਇੰਨਾ ਗੰਦ ਪਾਇਆ ਪਿਆ, ਸਾਨੂੰ ਬਦਬੂ ਨਾਲ ਸਾਡੇ ਬੱਚੇ ਬਿਮਾਰ ਹੋ ਸਕਦੇ ਨੇ।
ਕਿਸੇ ਦੇ ਗੇਟ 'ਚ ਆ ਕੇ ਕੋਈ ਆਪਦਾ ਕਾਰੋਬਾਰ ਕਰਦਾ, ਬਾਹਰ ਅੰਦਰ ਕਰਦਾ, ਚਲੋ ਇਹਨਾਂ ਦਾ ਡੰਗਰ ਬੱਸੇ ਦਾ ਕੰਮ ਆ, ਇਹ ਕਰਦੇ ਨੇ, ਪਰ ਇਹਨਾਂ ਦਾ ਨੁਕਸਾਨ ਹੋ ਰਿਹਾ ਗਰੀਬ ਆਦਮੀ ਨਾਲ, ਇੱਕ ਨਾਲ ਇਕੱਲੇ ਨਾਲ ਕਿ ਸਾਰੀ ਕਲੋਨੀ ਉਹ ਸਹਿਮਤ ਹੈ ਇਹ ਚੀਜ਼ ਤੇ।
ਮੇਰਾ ਘਰ ਹੈ ਮੇਨ ਸੜਕ ਤੇ, ਇਹ ਕਹਿੰਦਾ ਮੈਨੂੰ ਆਪਣਾ ਘਰ ਦੇ ਦੇ, ਮੈਂ ਜੀ ਇਹਨੂੰ ਘਰ ਨਹੀਂ ਦਿੱਤਾ।
ਕੌਣ ਲੋਕ ਨੇ ਜਿਹੜੇ?
ਇਹ ਜੀ ਆ ਨਵਾਂ ਆਇਆ 2-3 ਮਹੀਨੇ ਤੇ ਇਹਨੇ ਪਿੱਛੇ ਜੋਨੀ ਕਲੋਨੀ ਕੱਟੀ ਹੈ ਜੀ। ਹਾਂ, ਮੈਨੂੰ ਕਹਿੰਦਾ ਆਪਣਾ ਪਿੱਛੇ ਲੈ ਲੈ ਤੇ ਮੈਨੂੰ ਇਹ ਘਰ ਦੇ ਦੇ, ਮੈਂ ਦਿੱਤਾ ਨਹੀਂ ਜੀ। ਉਦੋਂ ਬਾਅਦ ਇੱਥੇ ਡਰੇਨ ਵਾਲੇ ਆਏ ਨੇ ਜੀ ਸਰਕਾਰੀ ਮਸ਼ੀਨ ਲੈ ਕੇ, ਉਹਨਾਂ ਨੇ ਨਹੀਂ ਜੀ ਕੁਛ ਵੀ ਉਰੇ ਕਰਿਆ। ਇਹਨੇ ਪ੍ਰਾਈਵੇਟ ਜੇਸੀਬੀ ਮੰਗਾ ਕੇ ਆ ਸਾਰਾ ਇਹਨੇ ਪਟਰੀ ਪੱਟਤੀ ਸਾਰੀ, ਕਹਿੰਦਾ ਮੈਨੂੰ ਉੱਪਰੋਂ ਹੁਕਮ ਹੈ, ਮੈਂ ਪੱਟਾਂਗਾ, ਮੈਨੂੰ ਕੋਈ ਰੋਕ ਨਹੀਂ ਸਕਦਾ। 20 ਕਰੋੜ ਰੁਪਈਆ ਮੇਰੇ ਕੋਲ ਹੈ। ਮੈਨੂੰ ਕਹਿੰਦਾ ਜੀ ਤੇਰੇ ਵਰਗੇ ਫੌਜੀ 50 ਖਰੀਦ ਲੂੰ ਮੈਂ ਮਿੰਟ 'ਚ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦਾ, ਜਿੱਥੇ ਭੱਜਣੀ ਭੱਜ ਲੈ। ਜਨਾਬ ਮੇਰੀ ਬੇਨਤੀ ਹੈ, ਮੇਰੇ ਨਿੱਕੇ ਨਿੱਕੇ ਜਵਾਕ ਨੇ, ਮੈਂ ਫੌਜ ਚੋਂ ਰਿਟਾਇਰ ਹਾਂ, ਮੇਰੀ ਸੁਣਵਾਈ ਹੋਵੇ। ਇਹ ਜੇ ਤੁਸੀਂ ਆਪਣਾ ਸੀਐਮ ਤੱਕ ਵੀ ਇਹ ਪਹੁੰਚਾ ਦਿਓ ਤਾਂ ਮੇਰੇ ਬਹੁਤ ਤੁਹਾਡੇ ਅੱਗੇ ਧੰਨਵਾਦ ਆ, ਬੇਨਤੀ।
ਰੇਹੜੀ ਲੈ ਕੇ ਗਿਆ ਹੋਇਆ ਤੇ ਜੀ ਆਪਦੀ, ਮੈਨੂੰ ਕੋਈ ਪਤਾ ਨਹੀਂ ਵੀ ਕਦ ਮਿੱਟੀ ਲੱਗੀ ਕਦ ਨਾ ਲੱਗੀ। ਫਿਰ ਇਹਨਾਂ ਨੇ ਸਰਕਾਰੀ ਦਰਖਤ ਪੱਟੇ ਨੇ, ਮਿੱਟੀ ਲਵਾਈ ਹੈ, ਕਹਿ ਕੇ ਲਵਾਈ ਹੈ ਇਹਨੇ ਜੋਨੀ ਠੇਕੇਦਾਰ, ਪ੍ਰਾਈਵੇਟ ਮਸ਼ੀਨ ਮੰਗਾ ਕੇ।
ਅੰਦਰ ਕਿਵੇਂ ਜਾਣਾ ਬੰਦ ਹੋ ਗਿਆ? ਅੰਦਰ ਜਾਣਾ
ਬੰਦ ਜਾਣਾ, ਅੰਦਰ ਬੰਦ ਹੋ ਗਿਆ ਜੀ। ਲੈਟਰਿੰਗ ਬਾਥਰੂਮ ਦਾ ਪਾਣੀ ਇਹਨਾਂ ਨੇ ਛੱਡਿਆ ਜੀ।
ਇਹ ਸਰਕਾਰੀ ਡਰੇਨ ਚੱਲ ਰਹੀ ਆ, ਸਾਰੇ ਗੰਦੇ ਨਾਲੇ ਦੀ ਸਫਾਈ ਹੋ ਰਹੀ ਆ ਪਿੱਛੋਂ ਤੱਕ, ਉਹ ਨਾਲ ਦੀ ਨਾਲ ਕੱਢ ਕੇ ਉਹਦੇ ਟਰਾਲੀ ਦੇ ਵਿੱਚ ਪਾ ਕੇ ਲੈ ਕੇ ਜਾ ਰਹੇ ਨੇ। ਆ ਤੁਸੀਂ ਮੌਕਾ ਦੇਖਿਆ ਜਾਵੇ, ਇੱਥੇ ਮਤਲਬ ਡਰੇਨ ਬੜੀ ਨਹੀਂ ਜੀ, ਉਹ ਕਹਿੰਦੇ ਦੂਸਰੀ ਤਰ੍ਹਾਂ ਇਹ ਜੋਨੀ ਹੈ ਜੀ ਇੱਕ ਸਾਡੀ ਕਲੋਨੀ ਦੇ ਪਿਛਲੀ ਸਾਈਡ ਡੀਲਰ ਬੰਦਾ ਜੀ, ਉਹਨੇ ਪ੍ਰਾਈਵੇਟ ਮੰਗਾ ਕੇ ਜੇਸੀਬੀ ਉਹ ਧੱਕਾ ਕਰਿਆ ਜੀ। ਉਹ ਮੌਕਾ ਦੇਖਿਆ ਜਾਵੇ, ਧੱਕਾ ਕੀ ਹੋ ਰਿਹਾ, ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਮੇਰੇ ਫਾਦਰ ਸਾਹਿਬ ਫੌਜ ਚੋਂ ਰਿਟਾਇਰ ਨੇ ਜੀ, ਉਹਨਾਂ ਨੂੰ ਵੀ ਬਹੁਤ ਪੁੱਠਾ ਸਿੱਧਾ ਬੋਲਿਆ। ਸਾਡੇ ਤਿੰਨ ਘਰ ਇਕੱਠੇ ਨੇ ਜੀ, ਉਹਦੇ ਨਾਲ ਕੋਈ ਲੈਣ ਦੇਣ ਨਹੀਂ ਸਰ, ਤੇ ਤਿੰਨਾਂ ਘਰਾਂ ਦੇ ਪਿੱਛੇ ਉਹਨੇ ਗਾਰ ਲਵਾਤੀ ਜੀ, ਉਹ ਕਿਸ ਤਰੀਕੇ ਨਾਲ ਲਾਤੀ ਉਹ ਮੌਕਾ ਦੇਖਿਆ ਜਾਵੇ।
ਮੌਕੇ ਤੇ ਆਈ ਹੈਗੇ ਸੀ, ਸਾਡੇ ਨਾਲ ਧੱਕਾ ਕਰਿਆ ਇਹਨਾਂ ਨੇ ਬਹੁਤ ਜ਼ਿਆਦਾ।
ਪਹਿਲਾਂ ਦੂਜੀ ਮਸ਼ੀਨ ਆਈ ਸੀ, ਉਹ ਕਹਿੰਦੇ ਤਾਰਾਂ ਕਾਰਨ ਮਤਲਬ ਵੜ ਨਹੀਂ ਸਕਦੀ ਸਾਡੇ। ਇਹਨਾਂ ਨੇ ਪ੍ਰਾਈਵੇਟ ਮਤਲਬ ਜੋਨੀ ਨੇ ਮੰਗਾਈ ਮਸ਼ੀਨ, ਸਾਰੇ ਸਾਡੇ ਗੰਦ ਪਾ ਦਿੱਤਾ ਪੂਰਾ ਸਾਰਾ। ਡੰਗਰ ਵੱਛਾ ਸਾਡਾ ਅੰਦਰ ਹੈ, ਸੱਪ ਸਾਡੇ ਅੰਦਰ ਫਿਰਨ ਰਹੇ ਨੇ ਤੇ ਅਸੀਂ ਦੋ ਤਿੰਨ ਸੱਪ ਮਾਰੇ ਨੇ ਤੇ ਇੰਨਾ ਗੰਦ ਪਾਇਆ ਪਿਆ ਹੈ। ਸਾਨੂੰ ਬਦਬੂ ਨਾਲ ਸਾਡੇ ਬੱਚੇ ਬਿਮਾਰ ਹੋ ਸਕਦੇ ਨੇ ਸਰ ਕੁਛ।
ਇਹ ਜੀ ਅਸੀਂ ਦਿਹਾੜੀ ਲੱਗੇ ਹੋਏ ਸੀ ਇੱਥੇ, ਮਲਬਾ ਪੱਧਰ ਕਰ ਰਹੇ ਸੀਗੇ ਜੀ ਮਿੱਟੀ। ਇਧਰੋਂ ਜੋਨੀ ਆਇਆ ਜੀ, ਹਮ ਅਗਲੇ ਪਾਸੇ ਕਲੋਨੀ ਕੱਟੀ ਹੋਈ ਹੈ ਉਹਨਾਂ ਦੀ, ਤੇ ਇਹ ਆ ਕੇ ਕਹਿਣ ਲੱਗ ਗਿਆ, ਕਹਿੰਦਾ ਤੇਰੇ ਵਰਗੇ 20 ਫੌਜੀ ਮੈਂ ਖਰੀਦ ਲੂੰਗਾ, ਵੀ ਤੂੰ ਇਹ ਨਾ ਕਰ। ਇਹ ਕਹਿੰਦਾ ਵੀ ਮੈਂ ਕੀ ਕਰਿਆ, 20 ਕਰੋੜ ਰੁਪਈਆ ਮਤਲਬ ਵੀ ਮੈਂ ਤੇਰੇ ਤੇ ਖਰਚ ਦੂੰਗਾ, ਤੇਰੇ ਵਰਗੇ ਖਰੀਦ ਲੂੰਗਾ ਮੈਂ 50 ਫੌਜੀ। ਆਹੀ ਗੱਲ ਕਹੀ ਇਹਨਾਂ ਨੇ।
ਨਹੀਂ ਹੈਗਾ ਵੀ ਸ਼ਹਿਰ ਦਾ ਆਉਂਦਾ, ਇਹ ਤਾਂ ਆਉਣਾ ਹੀ ਆ, ਪਾਣੀ ਤਾਂ ਜਾਣਾ ਤੀ, ਪਰ ਜਿਹਦੇ ਹੁਣ ਪ੍ਰਾਈਵੇਟ ਬੰਦਾ ਆ ਕੇ ਗੇਟ ਦੇ ਵਿੱਚ ਗਰੇ ਲਵਾ ਰਿਹਾ, ਉਹਦਾ ਕੋਈ ਹੱਕ ਨਹੀਂ। ਜਦ ਇਹਨਾਂ ਦੀ ਪ੍ਰਸ਼ਾਸਨ ਵਾਲਿਆਂ ਦੀ ਮਸ਼ੀਨ ਆਈ ਤੀ, ਉਹਨਾਂ ਦੀ ਨਹੀਂ ਲੱਗੀ, ਅੱਜ ਨਹੀਂ ਲੱਗੂ ਕੱਲ੍ਹ ਲੱਗ ਜੂ, ਇਹਦਾ ਕਰਾਉਣਾ ਹੀ ਤੀ। ਇਹਦੇ ਨਾਲ ਤਾਂ ਅਸੀਂ ਸਹਿਮਤ ਹਾਂ, ਸਾਰੇ ਮਹੱਲੇ ਵਾਲੇ ਵੀ ਸਹਿਮਤ ਨੇ, ਖੁਦ ਅਸੀਂ ਵੀ ਨਾਲ ਸਹਿਮਤ ਹਾਂ ਵੀ ਜੇ ਸਫਾਈ ਕਰਦੇ ਨੇ। ਪਰ ਕਿਸੇ ਦੇ ਗੇਟ 'ਚ ਆ ਕੇ ਕੋਈ ਆਪਦਾ ਕਾਰੋਬਾਰ ਕਰਦਾ, ਬਾਹਰ ਅੰਦਰ ਕਰਦਾ, ਚਲੋ ਇਹਨਾਂ ਦਾ ਡੰਗਰ ਬੱਸੇ ਦਾ ਕੰਮ ਆ, ਇਹ ਕਰਦੇ ਨੇ, ਪਰ ਇਹਨਾਂ ਦਾ ਨੁਕਸਾਨ ਹੋ ਰਿਹਾ ਗਰੀਬ ਆਦਮੀ ਨਾਲ, ਇੱਕ ਨਾਲ ਇਕੱਲੇ ਨਾਲ ਕੀ ਸਾਰੀ ਕਲੋਨੀ ਓ ਸਹਿਮਤ ਹੈ ਇਹ ਚੀਜ਼ ਤੇ।